ਪੰਜ ਕਿੱਲੋ, ਦਸ ਕਿੱਲੋ ਜਾਂ ਫਿਰ ਪੰਦਰਾਂ ਕਿੱਲੋ ਭਾਰ ਘਟਾਉਣਾ ਚਾਹੁੰਦਾ ਵਾ, ਪਰ ਫੈਟ ਜੰਮੀ ਹੋਵੇ, ਉਹ ਆਪਣੇ ਆਪ ਹੀ ਖੁਰਨੀ ਸ਼ੁਰੂ ਹੋ ਜਾਏਗੀ। ਬੋਡੀ ਦੀ ਫੈਟ ਨੂੰ ਮਤਲਬ ਪਿਘਲਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦੇ ਆ। ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਹੈ, ਜਿੰਨਾ ਵੀ ਗੰਦਮੰਦ ਤੁਹਾਡੇ ਸਰੀਰ ਦੇ ਅੰਦਰ ਜੰਮਿਆ ਹੋਇਆ, ਆਪਾਂ ਇਹਨੂੰ ਰਾਤ ਨੂੰ ਤਿਆਰ ਕਰਕੇ ਰੱਖਣਾ ਵਾ। ਜਿਨ੍ਹਾਂ ਦਾ ਭਾਰ ਸਟਕ ਹੋ ਗਿਆ ਇੱਕ ਥਾਂ ਦੇ ਉੱਤੇ ਹਨਾ, ਘਟ ਨਹੀਂ ਰਿਹਾ, ਬਹੁਤ ਜ਼ੋਰ ਲਾ ਲਿਆ, ਆਹ ਚੀਜ਼ ਪੀਓ ਠੀਕ ਤੁਹਾਨੂੰ ਸੱਤ ਦਿਨ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroy Fitness ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਮਤਲਬ ਪੰਜ ਕਿੱਲੋ, ਦਸ ਕਿੱਲੋ ਜਾਂ ਫਿਰ ਪੰਦਰਾਂ ਕਿੱਲੋ ਭਾਰ ਘਟਾਉਣਾ ਚਾਹੁੰਦਾ ਵਾ, ਪਰ ਉਹਨਾਂ ਦਾ ਭਾਰ ਆ ਜਿਹੜਾ ਉਹ ਨਹੀਂ ਘਟਦਾ ਪਿਆ ਹਨਾ, ਕਈਆਂ ਦਾ ਭਾਰ ਕੀ ਹੈ ਕਿ ਦਿਨੋਂ ਦਿਨ ਵਧੀ ਜਾ ਰਿਹਾ ਵਾ ਤੇ ਕਈਆਂ ਦਾ ਭਾਰ ਇੱਕ ਥਾਂ ਤੇ ਜਾ ਕੇ ਰੁਕ ਗਿਆ, ਜਿੰਨਾ ਘਟਣਾ ਸੀ ਹੁਣ ਘਟ ਗਿਆ, ਉਹਨਾਂ ਦਾ ਭਾਰ ਹੁਣ ਨਹੀਂ ਘਟਦਾ ਪਿਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਹ ਚੀਜ਼ ਆਪਣੇ ਘਰ ਦੇ ਵਿੱਚ ਬਣਾ ਕੇ ਤੁਸੀਂ ਉਹਨੂੰ ਡੇਲੀ ਸਵੇਰੇ ਖਾਲੀ ਪੇਟ ਪੀਣੀ ਸ਼ੁਰੂ ਕਰ ਦੋਗੇ ਨਾ, ਮੈਂ ਤੁਹਾਨੂੰ ਗਰੰਟੀ ਦਿੰਦਾ ਉਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਬਹੁਤ ਤੇਜ਼ੀ ਨਾਲ ਘਟੇਗਾ। ਤੁਹਾਡੇ ਸਰੀਰ ਦੇ ਅੰਦਰ ਜਿੰਨੀ ਵੀ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਹੈ, ਜਿੰਨਾ ਵੀ ਗੰਦਮੰਦ ਤੁਹਾਡੇ ਸਰੀਰ ਦੇ ਅੰਦਰ ਜੰਮਿਆ ਹੋਇਆ, ਉਹ ਆਟੋਮੈਟਿਕ ਹੀ ਪਿਘਲਣਾ ਸ਼ੁਰੂ ਹੋ ਜਾਏਗਾ ਜੀ। ਸੋ ਉਹ ਕਿਹੜੀ ਚੀਜ਼ ਆ, ਉਹਨੂੰ ਕਿਵੇਂ ਬਣਾਉਣਾ ਤੁਸੀਂ ਤੇ ਕਦੋਂ ਤੁਸੀਂ ਉਹਨੂੰ ਪੀਣਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ ਜੀ। ਸੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕ ਰਿਕੁਐਸਟ ਹੈ ਕਿ ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤੇ ਮੇਰੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ YouTube channel ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਆਉਂਦਾ ਰਹਿਣਾ ਜੀ। ਸੋ ਆਓ ਦੋਸਤੋ, ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਦੇਖੋ ਉਹ ਕਿਹੜੀ ਚੀਜ਼ ਆ। ਕਈ ਨਾ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਹੜੇ ਮਤਲਬ ਵਰਕਆਊਟ ਘੱਟ ਕਰਦੇ ਨੇ, ਪਰ ਉਹ ਨਾ ਡਾਈਟ ਵੀ ਸਟ੍ਰਿਕਟਲੀ ਫੋਲੋ ਕਰਦੇ ਹੀ ਕਰਦੇ ਨੇ, ਪਰ ਉਹਨਾਂ ਦਾ ਫਿਰ ਵੀ ਭਾਰ ਨਾ ਕਈ ਵਾਰੀ ਉਹਨਾਂ ਦਾ ਭਾਰ ਇੱਕ ਥਾਂ ਤੇ ਆ ਕੇ ਰੁਕ ਜਾਂਦਾ, ਭਾਰ ਘਟਦਾ ਨਹੀਂ ਹੈਗਾ, ਯਾਨੀ ਕਿ ਜੇ ਆਪਾਂ ਕਹਿ ਦਈਏ ਉਹਨਾਂ ਦਾ ਮੈਟਾਬੋਲਿਜ਼ਮ ਆ ਜਿਹੜਾ ਉਹ ਸਲੋ ਹੋ ਜਾਂਦਾ। ਤੇ ਕਈਆਂ ਦੇ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਨ੍ਹਾਂ ਦਾ ਮਤਲਬ ਵੀ ਢਿੱਡ ਦੀ ਚਰਬੀ ਬਹੁਤ ਜ਼ਿਆਦਾ ਲੰਮ ਵਧੀ ਹੋਈ ਆ, ਜਾਂ ਫਿਰ ਬਾਹਾਂ ਦੀ ਜਿਹੜੀ ਚਰਬੀ ਆ ਉਹ ਜ਼ਿਆਦਾ ਵਧੀ ਹੋਈ ਆ, ਜਾਂ ਫਿਰ ਉਹਨਾਂ ਦੇ ਪੱਟਾਂ ਦੇ ਉੱਤੇ, ਹਿੱਪ ਦੇ ਉੱਤੇ ਬਹੁਤ ਜ਼ਿਆਦਾ ਚਰਬੀ ਜਿਹੜੀ ਉਹ ਵਧੀ ਹੋਈ ਆ ਨਾ, ਉਹਦੇ ਵਿੱਚ ਕੀ ਹੈ ਕਿ ਜਿਹੜੀ ਤੁਹਾਡੀ ਗੰਦੀ ਫੈਟ ਜਿਹਨੂੰ ਆਪਾਂ ਕਹਿ ਦਈਏ ਹਨਾ, ਫਾਲਤੂ ਦੀ ਚਰਬੀ ਆ ਜਿਹੜੀ ਉਹ ਜੰਮੀ ਹੋਈ ਆ, ਉਹ ਪਿਘਲਦੀ ਨਹੀਂ ਹੈਗੀ। ਸੋ ਅਗਰ ਤੁਸੀਂ ਉਹ ਚੀਜ਼ ਬਣਾ ਕੇ ਤੁਸੀਂ ਪੀਣੀ ਸ਼ੁਰੂ ਕਰ ਦੋਗੇ ਜੋ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ, ਤੁਹਾਡੇ ਸਰੀਰ ਦੇ ਉੱਤੇ ਜਿਹੜੇ ਮਰਜ਼ੀ ਹਿੱਸੇ ਦੇ ਉੱਤੇ, ਤੁਹਾਡੇ ਸਰੀਰ ਦੇ ਉੱਤੇ ਜਿਹੜੇ ਮਰਜ਼ੀ ਹਿੱਸੇ ਦੇ ਉੱਤੇ ਜਿੰਨੀ ਮਰਜ਼ੀ ਫੈਟ ਜੰਮੀ ਹੋਵੇ, ਉਹ ਆਪਣੇ ਆਪ ਹੀ ਖੁਰਨੀ ਸ਼ੁਰੂ ਹੋ ਜਾਏਗੀ। ਉਹ ਕਿਹੜੀ ਚੀਜ਼ ਆ, ਦੇਖੋ ਉਹਨੂੰ ਬਣਾਉਣਾ ਕੀ ਆ। ਸੋ ਸਭ ਤੋਂ ਪਹਿਲਾਂ ਉਹਨੂੰ ਤੁਸੀਂ ਬਣਾਉਣ ਵਾਸਤੇ ਤੁਹਾਨੂੰ ਕੁਛ ਚੀਜ਼ਾਂ ਲੈਣੀਆਂ ਪੈਣਗੀਆਂ ਨੇ। ਉਹ ਕਿਹੜੀਆਂ ਨੇ? ਕਾਪੀ ਪੈਨ ਲੈ ਲਓ, ਜੋ ਮੈਂ ਤੁਹਾਨੂੰ ਬੋਲੀ ਜਾਊਂਗਾ ਤੁਸੀਂ ਉਹੀ ਲੈਣਾ ਤੇ ਉਨੀ ਹੀ ਮਾਤਰਾ ਦੇ ਵਿੱਚ ਲੈਣਾ ਜੀ, ਠੀਕ ਆ। ਨੰਬਰ ਇੱਕ ਤੇ ਤੁਸੀਂ ਲੈਣਾ ਗ੍ਰੀਨ ਟੀ। ਗ੍ਰੀਨ ਟੀ ਹੁੰਦੀ ਹੈ ਨਾ, ਗ੍ਰੀਨ ਟੀ ਦੇ ਪੋਚ ਜਿਹੇ ਹੁੰਦੇ ਛੋਟੇ ਛੋਟੇ, ਤੁਸੀਂ ਗ੍ਰੀਨ ਟੀ ਲੈ ਲੈਣੀ ਹੈ, ਠੀਕ ਹੈ ਜੀ, ਨੰਬਰ ਇੱਕ ਦੇ ਉੱਤੇ। ਨੰਬਰ ਦੋ ਦੇ ਉੱਤੇ ਲੈਣਾ ਤੁਸੀਂ ਅਦਰਕ। ਅਦਰਕ ਲੈਣਾ ਵਾ, ਛੋਟਾ ਪੀਸ ਲੈਣਾ, ਪੂਰਾ ਵੱਡਾ ਵੀ ਨਹੀਂ ਲੈਣਾ, ਛੋਟਾ ਛੋਟਾ ਮੀਡੀਅਮ ਜਿਹਾ ਪੀਸ ਲੈਣਾ ਅਦਰਕ ਦਾ, ਇੱਕ ਪੀਸ ਲੈਣਾ ਛੋਟਾ ਜਿਹਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਲੈਣਾ ਤੁਸੀਂ ਧਨੀਏ ਦੇ ਬੀਜ। ਨੰਬਰ ਤਿੰਨ ਤੇ ਆ ਗਏ ਧਨੀਏ ਦੇ ਬੀਜ। ਧਨੀਏ ਦੇ ਬੀਜ ਇਹ ਕਿੰਨਾ ਲੈਣਾ ਤੁਸੀਂ? ਇੱਕ ਚਮਚ, ਇੱਕ ਚਮਚ ਤੁਸੀਂ ਧਨੀਏ ਦੇ ਬੀਜ ਲੈਣੇ ਆ, ਠੀਕ ਹੈ ਜੀ। ਨੰਬਰ ਚਾਰ ਦੇ ਉੱਤੇ ਆ ਗਿਆ ਜੀਰਾ।
ਤੁਸੀਂ ਜੀਰਾ ਲੈਣਾ, ਇਹ ਅੱਧਾ ਚਮਚ ਲੈਣਾ, ਅੱਧਾ ਚਮਚ, ਠੀਕ ਹੈ ਜੀ। ਇੱਕ ਵਾਰੀ ਮੈਂ ਤੁਹਾਨੂੰ ਫੇਰ ਰਿਪੀਟ ਕਰ ਦੇਣਾ। ਗ੍ਰੀਨ ਟੀ ਹੋ ਗਈ, ਉਹਦੇ ਵਿੱਚ ਜਿਹੜਾ ਗ੍ਰੀਨ ਟੀ ਦੇ ਵਿੱਚ ਪੋਚ ਜਿਹਾ ਹੁੰਦਾ ਨਾ, ਉਹ ਲੈਣਾ। ਅਦਰਕ ਹੋ ਗਿਆ, ਠੀਕ ਹੈ ਜੀ, ਇੱਕ ਛੋਟਾ ਪੀਸ ਕੱਟਿਆ ਹੋਇਆ। ਧਨੀਏ ਦੇ ਬੀਜ ਹੋ ਗਏ ਇੱਕ ਚਮਚ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀਰਾ, ਇਹ ਲੈਣਾ ਤੁਸੀਂ ਅੱਧਾ ਚਮਚ ਲੈਣਾ। ਨੰਬਰ ਪੰਜ ਦੇ ਉੱਤੇ ਤੁਸੀਂ ਲੈਣਾ ਨਿੰਬੂ, ਨਿੰਬੂ ਲੈਣਾ ਤੁਸੀਂ, ਠੀਕ ਹੈ ਜੀ। ਇੱਕ ਨਿੰਬੂ ਲੈ ਲਿਓ, ਉਹਦਾ ਆਪਾਂ ਛੋਟਾ ਹਿੱਸਾ ਜਿਹੜਾ ਉਹਦਾ ਮੰਨ ਕੇ ਚਲੋ ਤੀਜਾ ਹਿੱਸਾ ਆਪਾਂ ਲੈਣਾ ਉਹਦਾ, ਕਟਿੰਗ ਕਰਕੇ ਛੋਟਾ ਜਿਹਾ ਪੀਸ ਲੈਣਾ ਵਾ। ਨੰਬਰ ਛੇ ਦੇ ਉੱਤੇ ਤੁਸੀਂ ਲੈਣਾ ਪੁਦੀਨਾ, ਪੁਦੀਨਾ ਥੋੜਾ ਜਿਹਾ ਲੈਣਾ, ਉਹਦੇ ਚਾਰ ਪੰਜ ਮਤਲਬ ਵੀ ਉਹ ਹੋ ਜਾਣ ਲੀਫ ਜਿਹੇ, ਜਿਹਨੂੰ ਪੱਤੇ ਜਿਹੇ ਕਹਿੰਦੇ ਨੇ, ਪੁਦੀਨਾ ਲੈਣਾ ਤੁਸੀਂ। ਆਹ ਛੇ ਚੀਜ਼ਾਂ ਲੈਣੀਆਂ ਨੇ, ਠੀਕ ਹੈ ਜੀ। ਇੱਕ ਵਾਰੀ ਤੁਸੀਂ ਕਾਪੀ ਦੇ ਉੱਤੇ ਲਿਖ ਲਓ, ਮੈਂ ਦੁਬਾਰਾ ਰਿਪੀਟ ਕਰਦਾ ਪਿਆ। ਗ੍ਰੀਨ ਟੀ ਦਾ ਪੋਚ ਹੋ ਗਿਆ, ਅਦਰਕ ਹੋ ਗਿਆ, ਠੀਕ ਆ, ਅਦਰਕ ਛੋਟਾ ਪੀਸ ਲੈਣਾ ਤੁਸੀਂ, ਧਨੀਏ ਦੇ ਬੀਜ ਹੋ ਗਏ ਇੱਕ ਚਮਚ, ਜੀਰਾ ਹੋ ਗਿਆ ਇੱਕ ਚਮਚ, ਨਾ ਸੋਰੀ ਜੀਰਾ ਅੱਧਾ ਚਮਚ ਲੈਣਾ ਤੁਸੀਂ, ਤੇ ਨਿੰਬੂ ਛੋਟਾ ਪੀਸ ਲੈਣਾ ਵਾ ਤੇ ਪੁਦੀਨਾ ਥੋੜਾ ਜਿਹਾ ਲੈਣਾ। ਹੁਣ ਤੁਸੀਂ ਇਹਨੂੰ ਕਿਵੇਂ ਤਿਆਰ ਕਰਨਾ? ਤਿਆਰ ਕਰਨਾ ਹੀ ਸਭ ਤੋਂ ਵੱਡੀ ਚੀਜ਼ ਆ। ਦੇਖੋ, ਇਹਨੂੰ ਤਿਆਰ ਆਪਾਂ ਕਰਨਾ ਸਵੇਰੇ ਐਟ ਏ ਟਾਈਮ ਤਿਆਰ ਨਹੀਂ ਕਰਨਾ, ਆਪਾਂ ਇਹਨੂੰ ਰਾਤ ਨੂੰ ਤਿਆਰ ਕਰਕੇ ਰੱਖਣਾ ਵਾ। ਕਿਵੇਂ ਕਰਨਾ? ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਵਾ, ਰਾਤ ਨੂੰ ਜੋ ਤੁਸੀਂ ਇੱਕ ਗਲਾਸ ਪਾਣੀ ਦਾ ਲੈਣਾ, ਇੱਕ ਗਲਾਸ ਪਾਣੀ ਦਾ, ਠੀਕ ਹੈ ਜੀ। ਇੱਕ ਗਲਾਸ ਪਾਣੀ ਦੇ ਵਿੱਚ ਤੁਸੀਂ ਜੀਰਾ, ਜੀਰਾ ਤੇ ਧਨੀਏ ਦੇ ਬੀਜ, ਜੀਰਾ ਤੇ ਧਨੀਏ ਦੇ ਬੀਜ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ ਤੁਸੀਂ ਪਾ ਕੇ ਰੱਖ ਦੇਣੇ ਆ। ਜੀਰਾ ਤੁਸੀਂ ਪਾਉਣਾ ਜੀ ਅੱਧਾ ਚਮਚ ਪਾਉਣਾ ਤੇ ਧਨੀਏ ਦੇ ਬੀਜ ਆ ਜਿਹੜੇ ਤੁਸੀਂ ਇੱਕ ਚਮਚ ਪਾਉਣਾ। ਇਹਨੂੰ ਪਾਣੀ ਦੇ ਵਿੱਚ ਪਾ ਕੇ, ਇੱਕ ਗਲਾਸ ਪਾਣੀ ਦੇ ਵਿੱਚ ਇਹਨੂੰ ਭੇ ਕੇ ਰੱਖ ਦੇਣਾ, ਠੀਕ ਹੈ, ਇਹਨੂੰ ਢੱਕ ਕੇ ਰੱਖ ਦਿਓ। ਸਵੇਰੇ ਉੱਠਣ ਸਾਰ ਤੁਸੀਂ ਕੀ ਕਰਨਾ? ਸਵੇਰੇ ਉੱਠਣ ਸਾਰ ਤੁਸੀਂ ਜਿਹੜਾ ਆਹ ਗਲਾਸ, ਇੱਕ ਗਲਾਸ ਦੇ ਵਿੱਚ ਤੁਸੀਂ ਜੀਰਾ ਤੇ ਧਨੀਆ ਪਾਇਆ ਸੀ ਨਾ, ਇਹ ਇਹ ਪਾਣੀ ਨੂੰ ਤੁਸੀਂ ਉਬਾਲ ਲੈਣਾ, ਉਬਾਲ ਲੈਣਾ ਪਾਣੀ ਦੇ ਵਿੱਚ। ਜਦੋਂ ਆ ਜਿਹੜੇ ਪਾਣੀ ਨੂੰ ਚੰਗੀ ਤਰ੍ਹਾਂ ਉਬਾਲਾ ਆ ਜਾਏਗਾ ਨਾ ਜੀ, ਜਦੋਂ ਚੰਗੀ ਤਰ੍ਹਾਂ ਉਬਾਲਾ ਆ ਜਾਏਗਾ, ਫਿਰ ਤੁਸੀਂ ਕੀ ਕਰਨਾ, ਇੱਕ ਛੋਟਾ ਪੀਸ ਅਦਰਕ ਦਾ, ਛੋਟਾ ਪੀਸ ਅਦਰਕ ਦਾ ਕੱਟ ਕਰਕੇ ਤੁਸੀਂ ਇਹਦੇ ਵਿੱਚ ਪਾ ਦੇਣਾ, ਪਾਣੀ ਦੇ ਵਿੱਚ ਪਾ ਦੇਣਾ ਤੇ ਉਹਨੂੰ ਥੋੜੀ ਦੇਰ ਹੋਰ ਉਬਾਲਣਾ। ਉਬਾਲਣਾ ਉਦੋਂ ਤੱਕ ਆ ਜਦੋਂ ਇੱਕ ਗਲਾਸ ਦਾ ਅੱਧਾ ਗਲਾਸ ਨਾ ਰਹਿ ਜੇ। ਜਦੋਂ ਅੱਧਾ ਗਲਾਸ ਰਹਿ ਜਾਏਗਾ, ਫਿਰ ਤੁਸੀਂ ਕੀ ਕਰਨਾ, ਆ ਸਾਰੇ ਪਾਣੀ ਨੂੰ ਛਾਨਣੀ ਦੇ ਨਾਲ ਛਾਣ ਲੈਣਾ। ਛਾਣ ਕੇ ਇੱਕ ਗਲਾਸ ਦੇ ਵਿੱਚ ਵੱਖਰਾ ਕੱਢ ਲੈਣਾ। ਵੱਖਰਾ ਕੱਢ ਕੇ ਫਿਰ ਤੁਸੀਂ ਉਹਦੇ ਵਿੱਚ ਕੀ ਕਰਨਾ ਵਾ, ਅੱਧਾ ਨਿੰਬੂ, ਅੱਧਾ ਨਿੰਬੂ ਜਾਂ ਤਾਂ ਤੁਸੀਂ ਕਟਿੰਗ ਕਰਕੇ ਉਹਦੇ ਵਿੱਚ ਪਾ ਸਕਦੇ ਹੋ ਜਾਂ ਫਿਰ ਨਿੰਬੂ ਦਾ ਰਸ ਉਹਦੇ ਵਿੱਚ ਪਾ ਦਿਓ। ਤੇ ਜਿਹੜਾ ਪੁਦੀਨਾ ਵਾ, ਪੁਦੀਨੇ ਨੂੰ ਤੁਸੀਂ ਬਰੀਕ ਬਰੀਕ ਮਤਲਬ ਵੀ ਪੀਸ ਲਿਓ ਉਹਦੇ ਵਿੱਚ ਕੋਲੀ ਦੇ ਵਿੱਚ ਪਾ ਕੇ, ਜਿੰਨਾ ਹੁੰਦੇ ਨਾ ਕੀ ਕਹਿੰਦੇ ਉਹਨੂੰ, ਕੁੰਡੀ ਜੀ ਕਹਿੰਦੇ ਆ, ਕੁੰਡੀ ਦੇ ਵਿੱਚ ਬਰੀਕ ਬਰੀਕ ਉਹਨੂੰ ਪੀਸ ਕੇ ਉਹਦੇ ਵਿੱਚ ਪਾ ਲਿਓ, ਠੀਕ ਹੈ ਜੀ। ਉਹਦੇ ਵਿੱਚ ਪਾ ਕੇ ਫਿਰ ਉਹਨੂੰ ਫਿਰ ਦੁਬਾਰਾ ਉਹਨੂੰ ਛਾਣਨਾ, ਤੁਸੀਂ ਛਾਣ ਸਕਦੇ ਹੋ, ਨਹੀਂ ਛਾਣਨਾ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ। ਫਿਰ ਤੁਸੀਂ ਉਹਨੂੰ ਹੌਲੇ ਹੌਲੇ ਚਾਹ ਵਾਂਗੂ ਤੁਸੀਂ ਪੀ ਲੈਣਾ ਵਾ। ਇਹਨੂੰ ਪੀਣ ਦੇ ਨਾਲ ਕੀ ਹੋਊਗਾ, ਜਿਹੜੀ ਤੁਹਾਡੇ ਸਰੀਰ ਦੇ ਉੱਤੇ ਜਿੰਨੀ ਵੀ ਚਰਬੀ ਜੰਮੀ ਹੋਈ ਆ, ਜਿੰਨੀ ਵੀ ਤੁਹਾਡੇ ਸਰੀਰ ਦੇ ਉੱਤੇ ਚਰਬੀ ਜੰਮੀ ਹੋਈ ਆ, ਉਹ ਪਿਘਲਣੀ ਸ਼ੁਰੂ ਕਰ ਦੇਗਾ, ਕਿਉਂਕਿ ਇਹਦੇ ਵਿੱਚ ਚੀਜ਼ਾਂ ਹੀ ਇਹੋ ਜਿਹੀਆਂ ਪਾਈਆਂ ਗਈਆਂ ਨੇ। ਜਿਹੜੀ ਗ੍ਰੀਨ ਟੀ ਆ ਭਾਰ ਘਟਾਉਣ ਲਈ ਸਭ ਤੋਂ ਵਧੀਆ ਮੰਨੀ ਗਈ ਆ, ਠੀਕ ਆ, ਗ੍ਰੀਨ ਟੀ ਹੋ ਗਈ।
ਅਦਰਕ ਹੋ ਗਿਆ, ਧਨੀਏ ਦੇ ਬੀਜ ਹੋ ਗਏ, ਜੀਰਾ ਹੋ ਗਿਆ। ਕਿਉਂਕਿ ਜਿਹੜਾ ਅਦਰਕ ਅਦਰਕ ਗਰਮ ਹੁੰਦਾ ਵਾ, ਹਨਾ, ਜਦੋਂ ਅਸੀਂ ਅਦਰਕ ਦਾ ਸੇਵਨ ਕਰਦੇ ਆ, ਜਿਹੜਾ ਸਾਡਾ ਮੈਟਾਬੋਲਿਜ਼ਮ ਹੁੰਦਾ ਉਹਨੂੰ ਫਾਸਟ ਕਰ ਦਿੰਦਾ, ਸਲੋ ਤੋਂ ਫਾਸਟ ਕਰ ਦਿੰਦਾ। ਧਨੀਏ ਦੇ ਬੀਜ ਦੇ ਵਿੱਚ ਵੀ ਬਹੁਤ ਸਾਰੇ ਮਹੱਤਵਪੂਰਨ ਤੱਤ ਹੁੰਦੇ ਨੇ ਜਿਹੜਾ ਸਾਡਾ ਬੋਡੀ ਦੀ ਫੈਟ ਨੂੰ ਮਤਲਬ ਪਿਘਲਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦੇ ਆ, ਠੀਕ ਹੈ ਜੀ। ਜੀਰਾ ਹੋ ਗਿਆ, ਨਿੰਬੂ ਹੋ ਗਿਆ, ਪੁਦੀਨਾ ਹੋ ਗਿਆ, ਆਹ ਸਾਰੀ ਚੀਜ਼ਾਂ ਦਾ ਜਦੋਂ ਇੱਕ ਮਿਸ਼ਰਣ ਬਣ ਜਾਏਗਾ, ਤੁਹਾਡੇ ਸਰੀਰ ਦੇ ਜਿਹੜੇ ਮਰਜ਼ੀ ਹਿੱਸੇ ਦੇ ਵਿੱਚ ਜਿੰਨੀ ਮਰਜ਼ੀ ਚਰਬੀ ਜੰਮੀ ਹੋਵੇ, ਉਹ ਆਟੋਮੈਟਿਕ ਹੀ ਪਿਘਲਣੀ ਸ਼ੁਰੂ ਹੋ ਜਾਏਗੀ। ਬਸ ਇਹਦੇ ਨਾਲ ਦੋ ਚੀਜ਼ਾਂ ਦਾ ਧਿਆਨ ਰੱਖਣਾ ਹੀ ਰੱਖਣਾ। ਉਹ ਕਿਹੜੀਆਂ ਦੋ ਚੀਜ਼ਾਂ ਨੇ? ਨੰਬਰ ਇੱਕ ਦੇ ਉੱਤੇ ਹੈਗੀ ਆ ਡਾਈਟ। ਡਾਈਟ ਤੁਸੀਂ ਸਟ੍ਰਿਕਟਲੀ ਫੋਲੋ ਕਰਨੀ ਹੀ ਕਰਨੀ ਆ। ਹੁਣ ਇਹ ਨਾ ਹੋਵੇ ਤੁਸੀਂ ਆਹ ਪਾਣੀ ਡੇਲੀ ਤੁਸੀਂ ਪੀ ਜਾਓ, ਠੀਕ ਹੈ, ਡੇਲੀ ਪੀ ਜਾਓ, ਉਸ ਤੋਂ ਬਾਅਦ ਤੁਸੀਂ ਰਸਗੁੱਲੇ ਵੀ ਖਾਈ ਜਾਓ, ਗੁਲਾਬ ਜਾਮਣ ਵੀ ਖਾਈ ਜਾਓ, ਜਲੇਬੀਆਂ ਵੀ ਖਾਈ ਜਾਓ, ਠੀਕ ਹੈ, ਬਰਫੀ ਵੀ ਖਾਈ ਜਾਓ, ਪਿੰਨੀਆਂ ਵੀ ਖਾਈ ਜਾਓ ਘਰੇ ਬਣਾ ਬਣਾ ਕੇ, ਫਿਰ ਨਹੀਂ ਤੁਹਾਡਾ ਭਾਰ ਘਟਣਾ ਹੈਗਾ, ਹਨਾ। ਡਾਈਟ ਨੂੰ ਸਟ੍ਰਿਕਟਲੀ ਫੋਲੋ ਕਰਨਾ ਹੀ ਕਰਨਾ ਵਾ। ਤੇ ਤੁਸੀਂ ਆਹ ਚੀਜ਼ ਦਾ ਪਾਣੀ ਬਣਾ ਕੇ ਤੁਸੀਂ ਪੀਣਾ ਸ਼ੁਰੂ ਕਰ ਦਿਓ, ਜਿਹੜਾ ਤੁਹਾਡਾ ਭਾਰ ਰੁਕਿਆ ਹੋਇਆ ਨਾ ਉਹ ਦੇਖੋ ਘਟਣਾ ਸ਼ੁਰੂ ਹੋ ਜਾਏਗਾ ਆਪਣੇ ਆਪ ਹੀ। ਜਿੰਨਾਂ ਦਾ ਭਾਰ ਸਟਕ ਹੋ ਗਿਆ ਇੱਕ ਥਾਂ ਦੇ ਉੱਤੇ ਨਾ, ਘਟ ਨਹੀਂ ਰਿਹਾ, ਬਹੁਤ ਜ਼ੋਰ ਲਾ ਲਿਆ, ਆਹ ਚੀਜ਼ ਪੀਓ, ਠੀਕ ਤੁਹਾਨੂੰ ਸੱਤ ਦਿਨ ਸੱਤ ਦਿਨ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏਗਾ, ਗਰੰਟੀ ਹੈ ਮੇਰੀ। ਸੱਤ ਦਿਨ ਦੇ ਵਿੱਚ ਤੁਹਾਡਾ ਇੱਕ ਕਿੱਲੋ, ਦੋ ਕਿੱਲੋ, ਤਿੰਨ ਕਿੱਲੋ ਤੱਕ ਤੁਹਾਡਾ ਭਾਰ ਆ ਜਿਹੜਾ ਆਟੋਮੈਟਿਕਲੀ ਹੀ ਘਟਣਾ ਸ਼ੁਰੂ ਹੋ ਜਾਏਗਾ। ਉਹ ਤਾਂ ਘਟੇਗਾ ਸੱਤ ਤਿੰਨ ਚਾਰ ਕਿੱਲੋ ਸੱਤ ਦਿਨਾਂ ਦੇ ਵਿੱਚ ਜੇ ਤੁਸੀਂ ਡਾਈਟ ਨੂੰ ਸਟ੍ਰਿਕਟਲੀ ਫੋਲੋ ਕਰੋਗੇ। ਡਾਈਟ ਦੇ ਵਿੱਚ ਤੁਸੀਂ ਕੀ ਖਾਣਾ ਕੀ ਨਹੀਂ ਖਾਣਾ, ਮੈਂ ਉਹਦੇ ਤੇ ਬਹੁਤ ਸਾਰੀਆਂ ਵੀਡੀਓ ਬਣਾ ਬਣਾ ਕੇ ਪਾਈਆਂ ਹੋਈਆਂ ਨੇ, ਤੁਸੀਂ ਮੇਰੀ ਕਿਸੇ ਵੀ ਇੱਕ ਡਾਈਟ ਪਲਾਨ ਨੂੰ ਫੋਲੋ ਕਰ ਸਕਦੇ ਹੋ, ਹਨਾ। ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਮਤਲਬ ਵੀ ਆਪਣਾ ਪਰਸਨਲ ਡਾਈਟ ਪਲਾਨ ਬਣਾਉਣਾ ਚਾਹੁੰਦਾ ਵਾ, ਹਨਾ, ਭਾਰ ਘਟਾਉਣ ਨੂੰ ਲੈ ਕੇ ਜਾਂ ਫਿਰ ਭਾਰ ਵਧਾਉਣ ਨੂੰ ਲੈ ਕੇ, ਦੇਖੋ ਜਿਹੜਾ ਬੰਦੇ ਦਾ ਪਰਸਨਲ ਡਾਈਟ ਪਲਾਨ ਜਿਹੜਾ ਤਿਆਰ ਕੀਤਾ ਜਾਂਦਾ ਭਾਰ ਘਟਾਉਣ ਦੇ ਲਈ, ਉਹ ਬੰਦੇ ਦੀ ਏਜ, weight ਤੇ ਹਾਈਟ ਤੇ ਉਹਦੀ ਡੇਲੀ ਦੀ ਐਕਟੀਵਿਟੀ ਕੀ ਆ, ਉਹਨੂੰ ਦੇਖ ਕੇ ਹੀ ਉਹਦਾ ਡਾਈਟ ਪਲਾਨ ਆ ਜਿਹੜਾ ਤਿਆਰ ਕੀਤਾ ਜਾਂਦਾ ਵਾ। ਜਦੋਂ ਤੁਸੀਂ ਆਪਣਾ ਪਰਸਨਲ ਡਾਈਟ ਪਲਾਨ ਬਣਵਾ ਲੈਂਦੇ ਹੋ, ਹਨਾ, ਤੇ ਤੁਸੀਂ ਉਹਨੂੰ ਫੋਲੋ ਕਰਦੇ ਹੋ, ਉਹਦੇ ਨਾਲ ਤੁਹਾਡਾ ਭਾਰ ਆ ਜਿਹੜਾ ਉਹ ਛੇਤੀ ਘਟਣਾ ਸ਼ੁਰੂ ਹੋ ਜਾਂਦਾ, ਕਿਉਂਕਿ ਜਿਹੜਾ ਉਹ ਡਾਈਟ ਪਲਾਨ ਆ ਉਹ ਸਿਰਫ ਤੁਹਾਡੇ ਤੇ ਹੀ ਕੰਮ ਕਰੇਗਾ, ਹੋਰ ਕਿਸੇ ਤੇ ਨਹੀਂ ਕੰਮ ਕਰੇਗਾ, ਕਿਉਂਕਿ ਉਹ ਡਾਈਟ ਪਲਾਨ ਨੂੰ ਤਿਆਰ ਹੀ ਇਸ ਤਰੀਕੇ ਨਾਲ ਕੀਤਾ ਗਿਆ ਵਾ, ਤੁਹਾਡੀ ਡੇਲੀ ਦੀ ਐਕਟੀਵਿਟੀ ਨੂੰ ਦੇਖ, ਤੁਹਾਡੀ ਏਜ, ਤੁਹਾਡਾ weight ਤੇ ਤੁਹਾਡੀ ਹਾਈਟ ਨੂੰ ਦੇਖ ਕੇ ਹੀ ਉਹ ਜਿਹੜਾ ਡਾਈਟ ਪਲਾਨ ਆ ਤਿਆਰ ਕੀਤਾ ਗਿਆ। ਉਹਦੇ ਨਾਲ ਤੁਹਾਡਾ ਭਾਰ ਜਿਹੜਾ ਬਹੁਤ ਜਲਦੀ ਘਟਣਾ ਸ਼ੁਰੂ ਹੋ ਜਾਏਗਾ। ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਆਪਣਾ ਪਰਸਨਲੀ ਡਾਈਟ ਪਲਾਨ ਬਣਾਉਣਾ ਚਾਹੁੰਦਾ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਮੇਰੇ ਕੋਲ ਉਹ ਆਪਣਾ ਪਰਸਨਲੀ ਡਾਈਟ ਪਲਾਨ ਆ ਜਿਹੜਾ ਉਹ ਬਣਾ ਸਕਦਾ ਜੀ, ਠੀਕ ਹੈ ਜੀ। ਨੰਬਰ ਇੱਕ ਤਾਂ ਹੋ ਗਈ ਤੁਸੀਂ ਡਾਈਟ ਨੂੰ ਫੋਲੋ ਕਰਨਾ ਵਾ। ਨੰਬਰ ਦੋ ਦੇ ਉੱਤੇ ਵਰਕਆਊਟ। ਵਰਕਆਊਟ ਵੀ ਤੁਸੀਂ ਕਰਨਾ ਹੀ ਕਰਨਾ ਵਾ। ਵਰਕਆਊਟ ਦੇਖੋ ਤੁਸੀਂ ਤੀਹ ਮਿੰਟ ਕਰ ਲਓ, ਪੈਂਤੀ ਮਿੰਟ ਕਰ ਲਓ, ਚਾਲੀ ਮਿੰਟ ਕਰ ਲਓ ਜਾਂ ਫਿਰ ਪੰਜਾਹ ਮਿੰਟ ਕਰ ਲਓ, ਜਿੰਨੀ ਮਰਜ਼ੀ ਮਿੰਟ ਕਰ ਲਓ। ਯਾਨੀ ਕਿ ਜੇ ਮੈਂ ਮੇਰੀ ਮੰਨੋਗੇ ਤਾਂ ਪੰਤਾਲੀ ਮਿੰਟ ਤੋਂ ਲੈ ਕੇ ਇੱਕ ਘੰਟੇ ਤੱਕ ਤੁਸੀਂ ਜਿਹੜਾ ਵਰਕਆਊਟ ਉਹ ਕਰੋ ਹੀ ਕਰੋ। ਵਰਕਆਊਟ ਦੇ ਵਿੱਚ ਕੀ ਆ ਜਾਂਦਾ, ਚਾਹੇ ਤੁਸੀਂ ਰਨਿੰਗ ਲਾ ਲਓ ਰਨਿੰਗ ਲਾ ਲਓ ਜਾਂ ਫਿਰ ਤੁਸੀਂ ਵੋਕ ਕਰ ਲਓ ਜਾਂ ਫਿਰ ਤੁਸੀਂ ਮਤਲਬ ਕੋਈ ਵੀ ਐਕਟੀਵਿਟੀ ਕਰ ਲਓ। ਜਿਵੇਂ ਮੈਂ ਇੱਕ ਵੀਡੀਓ ਬਣਾਈ ਸੀ ਵੀ ਤੁਸੀਂ ਘਰ ਦੇ ਵਿੱਚ ਹੀ ਤੁਸੀਂ ਚਾਲੀ ਪੰਤਾਲੀ ਮਿੰਟ ਨਾ ਗੀਤ ਲਾ ਕੇ ਭੰਗੜਾ ਪਾਉਣਾ ਸ਼ੁਰੂ ਕਰ ਦਿਓ। ਮੇਨ ਮਕਸਦ ਆਪਣਾ ਹੈਗਾ ਵੀ ਆਪਾਂ ਕੈਲਰੀ ਦਾ ਜਿਹੜੀ ਉਹ ਬਰਨ ਕਰਨੀ ਆ।
ਭੰਗੜੇ ਦੇ ਵਿੱਚ ਵੀ ਬਹੁਤ ਜ਼ਿਆਦਾ ਕੈਲਰੀਜ਼ ਹੈ ਜਿਹੜੀ ਉਹ ਬਰਨ ਹੋ ਜਾਂਦੀ ਹੈ। ਨਾਲੇ ਘਰ ਦੇ ਵਿੱਚ ਹੀ ਤੁਸੀਂ ਭੰਗੜਾ ਪਾਈ ਜਾਓਗੇ, ਉਹਦੇ ਨਾਲ ਖੁਸ਼ਹਾਲ ਰਹੋਗੇ, ਨਾਲੇ ਡਿਪਰੈਸ਼ਨ ਖਤਮ ਹੋਏਗਾ ਤੁਹਾਡੇ, ਨਾਲ ਤੁਸੀਂ ਸਿਹਤਮੰਦ ਰਹੋਗੇ ਜੀ। ਸੋ ਇਹ ਜਿਹੜਾ ਪਾਣੀ ਆ ਤੁਸੀਂ ਬਣਾ ਕੇ ਹਨਾ ਪੀਣਾ ਸ਼ੁਰੂ ਕਰ ਦਿਓ, ਦੇਖੋ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਹੀ ਤੁਹਾਨੂੰ ਰਿਜ਼ਲਟ ਮਿਲਣਾ ਜਿਹੜਾ ਉਹ ਸ਼ੁਰੂ ਹੋ ਜਾਏਗਾ। ਪਰ ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ ਹੀ ਕਰਨਾ ਵਾ। ਅਗਰ ਤੁਹਾਡੇ ਵਿੱਚ ਕੋਈ ਵੀ ਮੇਰਾ ਭੈਣ ਭਰਾ ਆਪਣਾ ਪਰਸਨਲ ਡਾਈਟ ਪਲਾਨ ਬਣਾਉਣਾ ਚਾਹੁੰਦਾ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦਾ। ਬਹੁਤ ਹੀ ਘੱਟ ਰੇਟ ਦੇ ਵਿੱਚ ਮੈਂ ਤੁਹਾਨੂੰ ਡਾਈਟ ਪਲਾਨ ਜਿਹੜਾ ਉਹ ਮਹੀਨੇ ਦਾ ਬਣਾ ਕੇ ਦੇ ਦਾਂਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।